ਬਿੰਮੀ ਆਪਣੀ ਬੱਚੀ ਨੂੰ ਗੋਦ ਵਿੱਚ ਚੁੱਕ ਉਸ ਨਾਲ ਗੱਲਾਂ ਕਰਦੀ ਹੈ ਕਿ ਸਾਡੀ ਦੋਵਾਂ ਮਾਵਾਂ ਧੀਆਂ ਦੀ ਕਿਸਮਤ ਹੀ ਮਾੜੀ ਹੈ। ਮੇਰੀ ਛੋਟੀ ਉਮਰ ਵਿੱਚ ਮਾਂ ਮਰ ਗਈ ਸੀ ਤੇ ਤੇਰੇ ਪਾਪਾ ਦੁਨੀਆ ਤੋਂ ਚਲੇ ਗਏ, ਪਰ ਮੈਂ ਤੇਰੇ ਨਾਲ ਉਹ ਨਹੀਂ ਹੋਣ ਦਿਆਂਗੀ ਜੋ ਮੇਰੇ ਨਾਲ ਹੋਇਆ। ਅੱਜ ਵਿਕਾਸ ਦੀ ਤੇਰ੍ਹਵੀਂ ਸੀ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀ। ਕੀਰਤ ਦੇ ਮੰਮੀ ਪਾਪਾ ਤੇ ਰੋਹਨ ਵੀ ਆਏ ਸਨ। ਰੋਹਨ ਨੂੰ ਬਿੰਮੀ ਨੂੰ ਇਸ ਹਾਲਤ ਵਿੱਚ ਵੇਖ ਬਹੁਤ ਦੁੱਖ ਹੋ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਹੁਣ ਉਹ ਬਿੰਮੀ ਨਾਲ ਵਿਆਹ ਕਰ ਉਹਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦੇਵੇਗਾ, ਪਰ ਉਹ ਸੋਚਦਾ ਹੈ ਕਿ ਕੀਰਤ ਨੂੰ ਕਹੇਗਾ ਤੇ ਉਹ ਕੋਈ ਨਾ ਕੋਈ ਰਸਤਾ ਲੱਭ ਲਵੇਗੀ। ਭੋਗ ਦੀਆਂ ਰਸਮਾਂ ਤੋਂ ਬਾਅਦ ਅਸ਼ੋਕ ਬਲਰਾਜ ਨੂੰ ਕਹਿਣ ਲੱਗਾ ਕਿ ਹੁਣ ਆਪਾਂ ਬਿੰਮੀ ਬਾਰੇ ਕੁਝ ਸੋਚੀਏ, ਸਾਰੀ ਉਮਰ ਪਈ ਹੈ, ਅਸੀਂ ਤਾਂ ਐਵੇਂ ਕਾਹਲੀ ਕਰ ਬੈਠੇ। ਅਜੇ ਤਾਂ ਇਸ ਦੀ ਵਿਆਹ ਦੀ ਉਮਰ ਵੀ ਨਹੀਂ ਹੋਈ ਸੀ ਕਿ ਵਿਧਵਾ ਵੀ ਹੋ ਗਈ। ਵੀਹਾਂ ਦੀ ਵਿਆਹ ਦਿੱਤੀ ਸੀ ਤੇ ਹੁਣ ਇੱਕੀਵਾਂ ਸਾਲ ਲੱਗਾ ਹੈ। ਬਲਰਾਜ ਅਸ਼ੋਕ ਨੂੰ ਕਹਿੰਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰ ਲਵਾਂਗੇ। ਬੱਚੀ ਥੋੜ੍ਹੀ ਜ਼ਿਆਦਾ ਛੋਟੀ ਹੈ, ਉਹ ਤਾਂ ਬਿੰਮੀ ਦੇ ਨਾਲ ਹੀ ਰਹੇਗੀ। ਜਿੱਥੇ ਵੀ ਕਿਤੇ ਬਿੰਮੀ ਬਾਰੇ ਗੱਲ ਕਰਾਂਗੇ, ਇਹ ਗੱਲ ਉਹਨਾਂ ਨਾਲ ਕਰਨੀ ਪਵੇਗੀ। ਮੇਰੇ ਹਿਸਾਬ ਨਾਲ ਅਜੇ ਥੋੜ੍ਹਾ ਸਮਾਂ ਰੁਕ ਜਾਣਾ ਚਾਹੀਦਾ ਹੈ। ਮੈਂ ਬਿੰਮੀ ਨੂੰ ਜਾਣਦਾ ਹਾਂ, ਉਸਨੇ ਇੰਨੀ ਜਲਦੀ ਕੋਈ ਫੈਸਲਾ ਨਹੀਂ ਲੈਣਾ। ਅਸ਼ੋਕ ਕਹਿੰਦਾ, ਤੁਸੀਂ ਕੱਲ੍ਹ ਸਾਡੇ ਮੋੜਵੀਂ ਲੈ ਕੇ ਆਓ ਤੇ ਅਸੀਂ ਬਿੰਮੀ ਨੂੰ ਉੱਥੇ ਹੀ ਰੱਖ ਲਵਾਂਗੇ ਤੇ ਫਿਰ ਹੌਲੀ-ਹੌਲੀ ਗੱਲ ਕਰ ਲਵਾਂਗੇ। ਬਲਰਾਜ, ਭਾਈ ਸਾਹਿਬ, ਮੈਂ ਚਾਹੁੰਦਾ ਹਾਂ ਕਿ ਬਿੰਮੀ ਹੁਣ ਸਾਡੀ ਵੀ ਧੀ ਹੈ। ਮੈਂ ਆਪਣੇ ਘਰੋਂ ਹੀ ਇਸ ਨੂੰ ਵਿਦਾ ਕਰਨਾ ਚਾਹਾਂਗਾ। ਇਸ ਨਾਲ ਮੇਰੇ ਪਾਪਾਂ ਦਾ ਵੀ ਪਸ਼ਚਾਤਾਪ ਹੋ ਜਾਵੇਗਾ। ਵਿਕਾਸ ਨਾਲ ਵਿਆਹ ਕੇ ਅਸੀਂ ਬਿੰਮੀ ਦੇ ਦੋਸ਼ੀ ਹਾਂ। ਅਸ਼ੋਕ ਕਹਿੰਦਾ, ਸਭ ਤੋਂ ਵੱਡੇ ਦੋਸ਼ੀ ਤਾਂ ਅਸੀਂ ਹਾਂ। ਤੁਹਾਡਾ ਤਾਂ ਮੁੰਡਾ ਸੀ, ਤੁਸੀਂ ਕਿਸੇ ਤਰ੍ਹਾਂ ਵਿਆਹੁਣਾ ਹੀ ਸੀ, ਪਰ ਅਸੀਂ ਤਾਂ ਆਪਣੀ ਧੀ ਬਾਰੇ ਹੀ ਕੁਝ ਨਹੀਂ ਸੋਚਿਆ। ਬਲਰਾਜ ਕਹਿੰਦਾ, ਦੋਸ਼ੀ ਤਾਂ ਅਸੀਂ ਦੋਵੇਂ ਹੀ ਹਾਂ ਬਿੰਮੀ ਦੇ। ਹੁਣ ਉਸ ਦੀ ਹਨੇਰੀ ਜ਼ਿੰਦਗੀ ਵਿੱਚ ਰੌਸ਼ਨੀ ਦੀ ਕੋਈ ਕਿਰਨ ਵਾਪਸ ਆ ਸਕੇ, ਇਸ ਲਈ ਕੋਸ਼ਿਸ਼ ਕਰਾਂਗੇ। ਰੋਂਦਾ ਹੋਇਆ ਕਹਿੰਦਾ, ਮੈਨੂੰ ਆਪਣੇ ਪੁੱਤਰ ਦੇ ਮਰਨ ਦਾ ਓਨਾ ਦੁੱਖ ਨਹੀਂ ਜਿੰਨਾ ਬਿੰਮੀ ਬਾਰੇ ਸੋਚ ਕੇ ਹੁੰਦਾ ਹੈ। ਅਗਲੇ ਦਿਨ ਬਲਰਾਜ, ਰਮਾ ਤੇ ਪ੍ਰਾਹੁਣਾ ਸੋਨੂ, ਕੀਰਤ ਬਿੰਮੀ ਨੂੰ ਲੈ ਕੇ ਅਸ਼ੋਕ ਦੇ ਘਰ ਮੋੜਵੀਂ ਮਕਾਨ ਲਈ ਗਏ। ਹੋਰ ਸਾਰੇ ਤਾਂ ਰੋ ਰਹੇ ਸਨ, ਪਰ ਬਿੰਮੀ ਆਪਣੇ ਮਾਪਿਆਂ ਨੂੰ ਮਿਲ ਕੇ ਬਿਲਕੁਲ ਨਾ ਰੋਈ। ਉਂਝ ਘਰ ਭਾਵੇਂ ਉਹ ਇਕੱਲੀ ਬੈਠੀ ਕਿੰਨਾ ਕਿੰਨਾ ਚਿਰ ਰੋਂਦੀ ਰਹਿੰਦੀ ਸੀ। ਅਸ਼ੋਕ ਤੇ ਵਿਪਨ ਉਸ ਨੂੰ ਕਹਿਣ ਲੱਗੇ ਕਿ ਤੂੰ ਹੁਣ ਇੱਥੇ ਹੀ ਰਹਿ ਜਾ, ਉੱਥੇ ਹੁਣ ਕੀ ਕਰੇਂਗੀ? ਤਾਂ ਬਿੰਮੀ ਕਹਿੰਦੀ ਕਿ ਵਿਆਹ ਤੋਂ ਬਾਅਦ ਪਤੀ ਦਾ ਘਰ ਹੀ ਔਰਤ ਦਾ ਘਰ ਹੁੰਦਾ ਹੈ।
ਹੁਣ ਉਹੀ ਮੇਰਾ ਘਰ ਹੈ, ਮੈਂ ਉੱਥੇ ਹੀ ਰਹਾਂਗੀ। ਅਸ਼ੋਕ ਕਹਿੰਦਾ, ਉੱਥੇ ਹੀ ਰਹੀਂ, ਪਰ ਕੁਝ ਦਿਨ ਇੱਥੇ ਰਹਿ ਲੈ, ਮਨ ਕੁਝ ਠੀਕ ਹੋ ਜਾਵੇਗਾ। ਬਿੰਮੀ ਕਹਿੰਦੀ, ਪਾਪਾ ਠੀਕ ਹੈ ਮੇਰਾ ਮਨ, ਅਜੇ ਮੇਰੀ ਬੱਚੀ ਥੋੜ੍ਹੇ ਦਿਨਾਂ ਦੀ ਹੈ, ਇਸ ਕਰਕੇ ਮੈਂ ਆਪਣੇ ਘਰ ਹੀ ਰਹਾਂਗੀ। ਕਿਰਤ ਵੀ ਕਹਿਣ ਲੱਗੀ ਕਿ ਅੰਕਲ ਜੀ, ਅਜੇ ਬੱਚੀ ਦਾ ਨਾਮਕਰਨ ਵੀ ਕਰਨਾ ਹੈ, ਇਸ ਕਰਕੇ ਅਜੇ ਬਿੰਮੀ ਦੀਦੀ ਨਹੀਂ ਰਹਿ ਸਕਦੀ। ਦੋ ਕੁ ਘੰਟੇ ਉਹਨਾਂ ਦੇ ਘਰ ਰਹਿ ਉਹ ਸਾਰੇ ਵਾਪਸ ਚਲੇ ਜਾਂਦੇ ਹਨ। ਅਸ਼ੋਕ ਸੋਚਦਾ ਹੈ ਕਿ ਇਹ ਮੇਰੇ ਕਰਮਾਂ ਦੀ ਹੀ ਸਜ਼ਾ ਹੈ ਜੋ ਮੇਰੀ ਧੀ ਮੇਰੇ ਨਾਲ ਆਪਣਾ ਦੁੱਖ ਵੀ ਸਾਂਝਾ ਨਹੀਂ ਕਰਦੀ। ਨੀਨਾ ਨੂੰ ਵੀ ਪਤਾ ਸੀ ਕਿ ਉਸਨੇ ਬਿੰਮੀ ਨਾਲ ਬਹੁਤ ਗਲਤ ਕੀਤਾ ਹੈ। ਉਸ ਨੂੰ ਹੁਣ ਪਛਤਾਵਾ ਵੀ ਸੀ, ਪਰ ਹੁਣ ਪਛਤਾਉਣ ਦਾ ਕੀ ਫਾਇਦਾ ਸੀ ਜਦੋਂ ਵੇਲਾ ਹੱਥਾਂ ਵਿੱਚੋਂ ਨਿਕਲ ਗਿਆ ਸੀ। ਉਧਰ ਵਿਪਨ ਨੂੰ ਜਦੋਂ ਕੋਮਲ ਦਾ ਫੋਨ ਆਉਂਦਾ ਤਾਂ ਉਹਦੇ ਦਿਮਾਗ ਵਿੱਚ ਬਿੰਮੀ ਦੇ ਰੋਹਨ ਨਾਲ ਕੀਤਾ ਧੱਕਾ ਉਹਦੀਆਂ ਅੱਖਾਂ ਸਾਹਮਣੇ ਆ ਜਾਂਦਾ। ਵਿਕਾਸ ਦੀ ਮੌਤ ਤੋਂ ਬਾਅਦ ਤਾਂ ਕੋਮਲ ਨਾਲ ਗੱਲ ਕਰਨ ਲੱਗਿਆਂ ਉਹਦੀ ਆਤਮਾ ਨੂੰ ਉਸਨੂੰ ਲਾਹਨਤਾਂ ਪਾਉਂਦੀ ਤੇ ਉਹ ਸੋਚਦਾ ਹੈ ਕਿ ਮੈਂ ਵੀ ਉਦੋਂ ਮੰਮੀ ਪਾਪਾ ਦੇ ਮਗਰ ਲੱਗ ਗਿਆ, ਪਰ ਮੇਰੀ ਉਦੋਂ ਸੁਣਦੇ ਵੀ ਕਿੱਥੇ ਸਨ। ਵਿਪਨ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਹੈ ਕਿ ਹੁਣ ਵਿਕਾਸ ਦੀ ਮੌਤ ਹੋ ਗਈ, ਕਿਉਂ ਨਾ ਆਪਾਂ ਹੁਣ ਰੋਹਨ ਨੂੰ ਬਿੰਮੀ ਦੇ ਰਿਸ਼ਤੇ ਲਈ ਪੁੱਛ ਲਈਏ। ਅਸ਼ੋਕ ਕਹਿੰਦਾ, ਬੇਟਾ ਆਪਾਂ ਉਦੋਂ ਉਹਨਾਂ ਦੀ ਕਿੰਨੀ ਬੇਇੱਜ਼ਤੀ ਕੀਤੀ ਸੀ, ਹੁਣ ਅਸੀਂ ਕਿਹੜੇ ਮੂੰਹ ਨਾਲ ਜਾਵਾਂਗੇ? ਹੁਣ ਉਹ ਲੁਧਿਆਣੇ ਸ਼ਹਿਰ ਦਾ ਡੀਸੀ ਹੈ, ਉਹਦੇ ਮਾਂ-ਬਾਪ ਹੁਣ ਇੱਕ ਵਿਧਵਾ ਨਾਲ ਰਿਸ਼ਤਾ ਕਰਨ ਲਈ ਕਿੱਥੇ ਮੰਨਣ ਮੰਨਣਗੇ, ਉਹ ਵੀ ਜਿਹੜੀ ਇੱਕ ਬੱਚੀ ਦੀ ਮਾਂ ਹੋਵੇ। ਨੀਨਾ ਕਹਿੰਦੀ, ਨਹੀਂ, ਹੁਣ ਇਹ ਰਿਸ਼ਤਾ ਨਹੀਂ ਹੋ ਸਕਦਾ, ਜੇ ਆਪਾਂ ਹੁੰਦੇ ਤਾਂ ਕੀ ਕਰ ਲੈਂਦੇ, ਬਿੰਮੀ ਨੇ ਹੀ ਨਹੀਂ ਮੰਨਣਾ, ਉਹ ਤਾਂ ਹੁਣ ਸਾਡੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ, ਸਾਡੀ ਗੱਲ ਕਿੱਥੇ ਮੰਨੇਗੀ। ਵਿਪਨ ਕਹਿੰਦਾ, ਕੀ ਪਤਾ ਰੋਹਨ ਮੰਨ ਜਾਵੇ, ਦੋਵੇਂ ਪਿਆਰ ਕਰਦੇ ਸੀ, ਇਹ ਰਿਸ਼ਤਾ ਕਰਕੇ ਅਸੀਂ ਆਪਣੀ ਗਲਤੀ ਸੁਧਾਰ ਸਕਦੇ ਹਾਂ। ਅਸ਼ੋਕ ਕਹਿੰਦਾ, ਪੁੱਤਰ ਹਵਾ ਵਿੱਚ ਗੱਲਾਂ ਕਰਨ ਨਾਲ ਕੁਝ ਨਹੀਂ ਹੁੰਦਾ, ਹੁਣ ਇਹ ਨਹੀਂ ਹੋ ਸਕਦਾ, ਹੁਣ ਤਾਂ ਕੋਈ ਪਹਿਲਾਂ ਵਿਆਹਿਆ ਜਾਂ ਕਿਸੇ ਕਮੀ ਵਾਲਾ ਹੀ ਰਿਸ਼ਤਾ ਮਿਲ ਸਕਦਾ, ਉਹ ਵੀ ਕੋਈ ਕੁੜੀ ਨੂੰ ਨਾਲ ਰੱਖਣ ਨੂੰ ਕੋਈ ਤਿਆਰ ਨਹੀਂ ਹੁੰਦਾ। ਵਿਪਨ ਕਹਿੰਦਾ, ਮੰਮੀ ਨੇ ਆਪਣੀ ਬੇਟੀ ਨੂੰ ਛੱਡਣ ਲਈ ਤਿਆਰ ਨਹੀਂ ਹੋਣਾ। ਅਸ਼ੋਕ ਕਹਿੰਦਾ, ਮੈਨੂੰ ਤੇ ਆਪ ਇਹ ਵੀ ਸੋਚ ਲੱਗੀ ਏ ਕਿ ਜੇ ਬਿੰਮੀ ਦੁਬਾਰਾ ਵਿਆਹ ਲਈ ਨਾ ਮੰਨੀ ਤਾਂ ਉਹਦੀ ਸਾਰੀ ਜ਼ਿੰਦਗੀ ਕਿਵੇਂ ਲੰਘੇਗੀ। ਰੋਂਦਾ ਹੋਇਆ ਬਹੁਤ ਵੱਡੀ ਭੁੱਲ ਕਰ ਬੈਠਿਆ, ਮੈਂ ਫੁੱਲਾਂ ਵਰਗੀ ਧੀ ਦੀ ਜ਼ਿੰਦਗੀ ਵਿੱਚ ਕੰਡੇ ਬੀਜ ਦਿੱਤੇ। ਉਧਰ ਬਲਰਾਜ ਹੋਰੀ ਸਾਰੇ ਘਰ ਗਏ ਤਾਂ ਬਲਰਾਜ ਦੁਕਾਨ ਤੇ ਚਲਾ ਗਿਆ। ਤਾਂ ਰੇਨੂ ਬਿੰਮੀ ਨੂੰ ਕਹਿੰਦੀ ਹੈ ਕਿ ਤੂੰ ਹੁਣ ਇੱਥੇ ਕੀ ਲੈਣ ਆਈ ਹਾਂ, ਜਦੋਂ ਮੇਰਾ ਮੁੰਡਾ ਹੀ ਨਹੀਂ ਰਿਹਾ ਤਾਂ ਤੇਰਾ ਇੱਥੇ ਕੀ ਕੰਮ ਹੈ?
ਕੀਰਤ ਸੋਨੂ ਨੂੰ ਕਹਿੰਦੀ ਹੈ ਕਿ ਜਾਂ ਤਾਂ ਮੰਮੀ ਨੂੰ ਚੁੱਪ ਕਰਾ ਲਵੋ, ਨਹੀਂ ਫਿਰ ਮੈਨੂੰ ਨਾ ਕਿਹੋ ਕਿ ਮੈਂ ਤੇਰੀ ਮਾਂ ਦੀ ਇਨਸਲਟ ਕਰ ਦਿੱਤੀ। ਬਿੰਮੀ ਕੀਰਤ ਨੂੰ ਕਹਿੰਦੀ ਹੈ ਕਿ ਹੁਣ ਤਾਂ ਮੈਂ ਇਸ ਬੱਚੀ ਦੇ ਹੱਕਾਂ ਲਈ ਹੀ ਜਿਉਣਾ ਹੈ, ਮੇਰੀ ਆਪਣੀ ਜ਼ਿੰਦਗੀ ਵਿੱਚ ਤਾਂ ਕੁਝ ਵੀ ਬਚਿਆ ਨਹੀਂ, ਪਰ ਇਸ ਦੀ ਜ਼ਿੰਦਗੀ ਵਿੱਚ ਮੈਂ ਕੋਈ ਦੁੱਖ ਨਹੀਂ ਆਉਣ ਦਿਆਂਗੀ। ਰੇਨੂ ਆਪ ਹੀ ਬੋਲ ਬੋਲ ਚੁੱਪ ਕਰ ਜਾਂਦੀ ਹੈ, ਕਿਉਂਕਿ ਚੁੱਪ ਵਿੱਚ ਹੀ ਬਹੁਤ ਤਾਕਤ ਹੁੰਦੀ ਹੈ। ਜਦੋਂ ਦੂਜਾ ਬੰਦਾ ਨਾ ਬੋਲੇ ਤਾਂ ਇੱਕ ਕਿੰਨੀ ਕੁ ਦੇਰ ਬੋਲੇਗਾ। ਕੀਰਤ ਬਿੰਮੀ ਨੂੰ ਕਹਿੰਦੀ ਹੈ ਕਿ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਇਹ ਔਰਤ ਹੈ ਕਿਸ ਤਰ੍ਹਾਂ ਦੀ ਹੈ, ਜਿਹੜੀ ਆਪਣੇ ਬੱਚਿਆਂ ਦੀ ਨਹੀਂ ਬਣੀ, ਉਹ ਸਾਡੇ ਕਿੱਥੇ ਬਣੇਗੀ। ਬਿੰਮੀ ਕੁਝ ਨਹੀਂ ਬੋਲਦੀ, ਬਸ ਅੱਖਾਂ ਬੰਦ ਕਰਕੇ ਆਪਣੀ ਬੱਚੀ ਨੂੰ ਆਪਣੇ ਢਿੱਡ ਤੇ ਲਿਟਾ ਲੰਬੀ ਪੈ ਜਾਂਦੀ ਹੈ। ਕੀਰਤ ਵੀ ਆਰਾਮ ਕਰਨਾ ਚਾਹੁੰਦੀ ਸੀ, ਜਿਸ ਕਰਕੇ ਉਹ ਵੀ ਆਪਣੇ ਕਮਰੇ ਵਿੱਚ ਜਾ ਕੇ ਲੰਮੀ ਪੈ ਜਾਂਦੀ ਹੈ। ਕੀਰਤ ਨੂੰ ਅਜੇ ਥੋੜ੍ਹਾ ਸਮਾਂ ਹੀ ਹੋਇਆ ਸੀ ਲੰਮੇ ਪਈ ਨੂੰ ਕਿ ਇੰਨੀ ਦੇਰ ਨੂੰ ਰੋਹਨ ਆ ਜਾਂਦਾ। ਰੋਹਨ ਕਹਿੰਦਾ ਹੈ ਕਿ ਉਸ ਦਿਨ ਮੇਰਾ ਟਾਈਮ ਹੀ ਨਹੀਂ ਲੱਗਾ, ਅੱਜ ਥੋੜ੍ਹਾ ਟਾਈਮ ਸੀ, ਮੈਂ ਕਿਹਾ ਜਾ ਕੇ ਆਉਂਦਾ ਹਾਂ। ਉਹ ਕੀਰਤ ਨੂੰ ਪੁੱਛਦਾ ਹੈ ਕਿ ਕਿਵੇਂ ਤੂੰ ਠੀਕ ਹੈ, ਕਿਵੇਂ ਦਾ ਸੁਭਾਅ ਹੈ ਸਾਰਿਆਂ ਦਾ, ਸੋਨੂ ਵੀ ਠੀਕ ਹੈ ਨਾ? ਕੀਰਤ ਕਹਿੰਦੀ, ਹਾਂ ਵੀਰੇ, ਸੋਨੂ ਦਾ ਸੁਭਾਅ ਤਾਂ ਬਹੁਤ ਵਧੀਆ, ਬਾਕੀ ਵੀ ਸਾਰੇ ਠੀਕ ਹਨ ਮੰਮੀ ਨੂੰ ਛੱਡ ਕੇ। ਰੋਹਨ ਕਹਿੰਦਾ, ਕੀ ਗੱਲ, ਤੈਨੂੰ ਤੰਗ ਤਾਂ ਨਹੀਂ ਕਰਦੀ? ਕੀਰਤ ਕਹਿੰਦੀ, ਮੈਨੂੰ ਉਹਨੇ ਕੀ ਤੰਗ ਕਰਨਾ ਏ, ਤੰਗ ਤਾਂ ਮੈਂ ਉਹਨੂੰ ਕੀਤਾ ਪਿਆ ਹੈ। ਵੀਰੇ, ਬਿੰਮੀ ਨੂੰ ਬਹੁਤ ਗਲਤ ਬੋਲਦੀ ਹੈ, ਮੈਂ ਵੀ ਫਿਰ ਅੱਗੋਂ ਸਿੱਧੀ ਹੋ ਗਈ। ਉਹ ਤਾਂ ਬਿੰਮੀ ਨੇ ਮੈਨੂੰ ਮਨਾ ਕਰ ਦਿੱਤਾ, ਨਹੀਂ ਮੇਰਾ ਤਾਂ ਦਿਲ ਕਰਦਾ ਸੀ ਕਿ ਉਸਨੂੰ। ਰੋਹਨ ਕਹਿੰਦਾ ਹੱਸਦਾ ਹੋਇਆ, ਤੇਰਾ ਕੀ ਦਿਲ ਕਰਦਾ ਸੀ, ਵੇਖੀ ਕਿਤੇ ਐਵੇਂ ਨਾ ਮੇਰੇ ਸਿਰ ਪੰਗਾ ਲੈ ਲਵੀਂ, ਮੈਂ ਤੇਰੇ ਕੋਈ ਹੈਲਪ ਨਹੀਂ ਕਰਨੀ। ਕੀਰਤ ਕਹਿੰਦੀ, ਨਾ ਵੀਰੇ, ਮੈਨੂੰ ਤੇਰੀ ਲੋੜ ਹੀ ਨਹੀਂ ਪੈਣੀ, ਮੈਂ ਆਪ ਹੀ ਬਥੇਰੀ ਹਾਂ। ਵੀਰੇ, ਇੱਕ ਵਾਰ ਬਿੰਮੀ ਨੂੰ ਤਾਂ ਮਿਲ ਜਾ, ਮੈਨੂੰ ਤਾਂ ਉਹਦੇ ਲਈ ਬਹੁਤ ਬੁਰਾ ਲੱਗਦਾ ਹੈ, ਮੈਨੂੰ ਉਹਦੇ ਮਾਂ-ਬਾਪ ਤੇ ਬਹੁਤ ਗੁੱਸਾ ਆਉਂਦਾ ਹੈ। ਰੋਹਨ ਵੀ ਬਿੰਮੀ ਨੂੰ ਮਿਲਣਾ ਚਾਹੁੰਦਾ ਸੀ। ਉਹ ਕਹਿੰਦਾ ਹੈ ਕਿ ਮੈਨੂੰ ਇਹ ਤਾਂ ਦੱਸ ਬਿੰਮੀ ਕਿੱਥੇ ਹੈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।